ਹੈਲੋ एवਰੀਵਨ, ਕਿੱਦਾਂ ਸਾਰੇ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਆਪਣੇ ਘਰ 'ਚ ਠੀਕ ਹੋਵੋਗੇ। ਤੇ ਇਹ ਮਾਰਨਿੰਗ ਦਾ ਟਾਈਮ ਆ। ਇਹ ਵੀਡੀਓ ਵੀਰਵਾਰ ਤੇ ਸ਼ੁੱਕਰਵਾਰ ਦੀ ਮਿਕਸ ਵੀਡੀਓ ਆ। ਤੇ ਮਾਰਨਿੰਗ ਦਾ ਟਾਈਮ ਆ, ਮੈਂ ਲੱਗੀ ਹੋਈ ਆ ਮੈਗੀ ਬਣਾਉਣ। ਪ੍ਰੀਕਸ਼ਿਤ ਨੇ ਆਪਣੇ ਸਕੂਲ ਲੈ ਕੇ ਜਾਣੀ ਸੀਗੀ। ਜਿੱਦਾਂ ਫਰੈਂਡਸ ਨੇ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਹੋਈ ਸੀਗੀ, ਇੱਕ ਦੂਜੇ ਨੂੰ ਦੱਸਿਆ ਹੋਇਆ ਸੀ ਕਿ ਤੂੰ ਆਹ ਬਣਾ ਕੇ ਲੈ ਕੇ ਆਈ, ਤੂੰ ਆਹ ਲੈ ਕੇ ਆਈ ਬਣਵਾ ਕੇ। ਤੇ ਪ੍ਰੀਕਸ਼ਿਤ ਨੇ ਜਿੱਦਾਂ ਮੈਨੂੰ ਪਹਿਲਾਂ ਬੋਲ ਦਿੱਤਾ ਕਿ ਮੰਮਾ, ਰਾਤ ਨੂੰ ਕਿ ਮੈਂ ਪੋਹਾ ਲੈ ਕੇ ਜਾਣਾ ਆ, ਮੇਰੇ ਲਈ ਪੋਹਾ ਬਣਾ ਦਿਓ। ਤੇ ਮੈਂ ਸਾਰਾ ਸਮਾਨ ਕੱਢ ਕੇ ਰਾਤ ਨੂੰ ਬਾਹਰ ਰੱਖ ਦਿੱਤਾ। ਤੇ ਸਵੇਰੇ ਉੱਠ ਕੇ ਮੈਨੂੰ ਕਹਿੰਦਾ ਕਿ ਨਹੀਂ ਮੰਮਾ, ਮੈਂ ਮੈਗੀ ਲੈ ਕੇ ਜਾਣੀ ਆ, ਮੈਨੂੰ ਮੈਗੀ ਬਣਾ ਦਿਓ। ਤੇ ਮੈਂ ਫਿਰ ਬਸ ਮੈਗੀ ਦੀ ਤਿਆਰੀ ਕਰਨ ਲੱਗ ਗਈ ਸੀਗੀ। ਇਹਨੂੰ ਜ਼ਿਆਦਾ ਤੜਕੇ ਵਾਲੀ ਮੈਗੀ ਪਸੰਦ ਆ, ਸਿੰਪਲ ਮੈਗੀ ਨਹੀਂ ਇਹ ਖਾਂਦਾ ਹੈਗਾ। ਤੇ ਜਿੱਦਾਂ ਕਿ ਮਟਰ ਵੀ ਮੇਰੇ ਕੋਲ ਪਏ ਸੀਗੇ, ਮੈਂ ਮਟਰ ਪਾਏ ਨਹੀਂ ਕਿਉਂਕਿ ਪ੍ਰੀਕਸ਼ਿਤ ਖਾਂਦਾ ਨੀਗਾ, ਇਹਨੂੰ ਸਿਰਫ ਪਿਆਜ਼ ਵਾਲੀ ਮੈਗੀ ਚਾਹੀਦੀ ਹੈ। ਪਿਆਜ਼ ਪਾ ਕੇ ਸਿਰਫ ਮੈਂ ਤੜਕਾ ਲਾਉਂਦੀ ਹਾਂ ਇਹਦੀ ਮੈਗੀ ਨੂੰ। ਤੇ ਫਿਰ ਮੈਨੂੰ ਵੀ ਇਹਦੇ ਮਗਰ ਇੱਦਾਂ ਹੀ ਖਾਣੀ ਪੈਂਦੀ ਆ, ਪਰ ਅੱਜ ਤਾਂ ਮੈਂ ਨਹੀਂ ਖਾਧੀ ਸੀਗੀ ਕਿਉਂਕਿ ਇਹਨੇ ਆਪਣੇ ਸਕੂਲ ਲੈ ਕੇ ਜਾਣੀ ਸੀਗੀ, ਮੈਂ ਪੇਕਿਆਂ ਨੂੰ ਜਾਣਾ ਸੀ ਤੇ ਮੈਨੂੰ ਕਾਹਲੀ ਸੀਗੀ ਥੋੜ੍ਹੀ। ਮੈਂ ਆਪਣਾ ਕੰਮ ਨਿਬੇੜਦੀ ਪਈ ਸੀਗੀ, ਮੈਂ ਜਲਦੀ ਉੱਠ ਗਈ ਸੀਗੀ ਤੇ ਉੱਠ ਕੇ ਮੈਂ ਆਪਣਾ ਜਲਦੀ ਜਲਦੀ ਕੰਮ ਨਿਬੇੜਦੀ ਪਈ ਸੀਗੀ। ਤੇ ਫਿਰ ਮੈਗੀ ਬਣ ਗਈ ਸੀਗੀ, ਪੂਰਾ ਵੱਡਾ ਪੈਕਟ ਮੈਂ ਬਣਾਇਆ ਸੀਗਾ ਇਹਦੇ ਲਈ। ਤੇ ਇੱਥੇ ਮੈਂ ਲੱਗ ਗਈ ਹਾਂ ਬਦਾਮ ਛਿੱਲਣ, ਤੇ ਇਹ ਮੇਰੇ ਤੇ ਸਾਹਿਬ ਜੀ ਲਈ ਬਦਾਮ ਆ। ਪ੍ਰੀਕਸ਼ਿਤ ਦੀ ਦਾੜ੍ਹ 'ਚ ਥੋੜ੍ਹੀ ਪ੍ਰੋਬਲਮ ਆ, ਇਸ ਲਈ ਖਾਂਦਾ ਨੀਗਾ। ਉਹਦੀ ਦਾੜ੍ਹ ਜਿੱਦਾਂ ਕਿ ਡਾਕਟਰ ਕੋਲ ਲੈ ਕੇ ਜਾਂਦੇ ਆ ਉਹਨੂੰ, ਤੀਸਰੇ ਦਿਨ ਸਾਹਿਬ ਜੀ ਲੈ ਕੇ ਜਾਂਦੇ ਆ, ਇੱਕ ਦਿਨ ਛੱਡ ਕੇ। ਤੇ ਉਹਦੀ ਦਾੜ੍ਹ ਜਿੱਦਾਂ ਭਰਾਉਂਦੇ ਪਏ ਆ ਅਸੀਂ, ਉਹਦੀ ਦਾੜ੍ਹ ਹੋਲ ਬਣਿਆ ਹੋਇਆ ਆ ਤੇ ਉਹਦੇ ਕੋਲੋਂ ਨਹੀਂ ਖਾ ਹੁੰਦੇ ਹੈਗੇ ਬਦਾਮ। ਤੇ ਇੱਦਾਂ ਦੀ ਕੋਈ ਵੀ ਡਰਾਈ ਫਰੂਟ ਵਗੈਰਾ ਨਹੀਂ ਖਾਂਦਾ ਹੈਗਾ, ਸੋਫਟ ਚੀਜ਼ਾਂ ਹੀ ਖਾਂਦਾ ਆ। ਤੇ ਜਿਸ ਦਿਨ ਡਾਕਟਰ ਕੋਲ ਜਾਂਦਾ, ਉਸ ਦਿਨ ਤਾਂ ਪਤਲੀ ਦਾਲ ਵਗੈਰਾ ਰੋਟੀ ਚੂਰ ਕੇ ਹੀ ਖਾਂਦਾ ਆ। ਤੇ ਥੋੜ੍ਹੀ ਪੇਨ ਆ ਉਹਦੀ ਜਿੱਦਾਂ ਕਿ ਦਾੜ੍ਹ 'ਚ, ਤੇ ਮੈਨੂੰ ਵੀ ਦੁੱਖ ਹੁੰਦਾ ਆ ਕਿ ਮੇਰਾ ਬੱਚਾ ਖਾ ਨਹੀਂ ਰਿਹਾ ਹੈਗਾ। ਚਲੋ ਵੈਸੇ ਇਲਾਜ ਤਾਂ ਚੱਲਦਾ ਪਿਆ ਆ, ਹੋ ਜਾਏਗੀ ਜਲਦੀ ਠੀਕ ਉਹਦੀ ਦਾੜ੍ਹ। ਤੇ ਬਸ ਜੀ, ਇੱਥੇ ਮੈਂ ਨਾਲ ਦੇ ਨਾਲ ਆਪਣਾ ਰਸੋਈ ਦਾ ਕੰਮ ਕਰਦੀ ਪਈ ਹਾਂ ਕਿਉਂਕਿ ਮੈਨੂੰ ਵੀ ਕਾਹਲੀ ਸੀਗੀ। ਤੇ ਬਸ ਮੈਗੀ ਬਣ ਗਈ ਸੀਗੀ ਇੱਧਰ, ਤੇ ਮੈਂ ਚੰਗੀ ਤਰ੍ਹਾਂ ਉਹਨੂੰ ਮਿਕਸ ਕਰਕੇ ਤੇ ਬੈੱਡ ਦੇ ਉੱਤੇ ਪਲੇਟ ਨੀਚੇ ਇੱਕ ਰੱਖ ਕੇ ਤੇ ਮੈਂ ਪੱਖੇ ਥੱਲੇ ਰੱਖ ਦਿੱਤੀ ਸੀਗੀ ਮੈਗੀ, ਤਾਂ ਕਿ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਠੰਡੀ ਹੋ ਜਾਵੇ। ਤੇ ਮੈਂ ਜ਼ਿਆਦਾ ਗਰਮ ਚੀਜ਼ ਨਹੀਂ ਪਾਉਂਦੀ ਹੈਗੀ ਇਹਦੇ ਟਿਫਨ ਵਿੱਚ। ਥੋੜ੍ਹੀ ਜਿਹੀ ਜਦੋਂ ਠੰਡੀ ਹੋ ਜਾਂਦੀ ਹੈ ਚੀਜ਼, ਫੇਰ ਹੀ ਮੈਂ ਪਾਉਂਦੀ ਹਾਂ। ਮੈਂ 15-20 ਮਿੰਟ ਪਹਿਲਾਂ ਹੀ ਬਣਾ ਲੈਂਦੀ ਹੁੰਦੀ ਹਾਂ ਇਹਦੇ ਵਾਸਤੇ ਜੋ ਵੀ ਬਣਾਉਣਾ ਹੈ, ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋ ਜਾਵੇ ਉਹ ਚੀਜ਼, ਫੇਰ ਹੀ ਟਿਫਨ 'ਚ ਪਾਉਂਦੀ ਹੁੰਦੀ ਹਾਂ ਮੈਂ। ਤੇ ਥੋੜ੍ਹੀ ਜਿਹੀ ਮੈਗੀ ਜਿੱਦਾਂ ਅੱਧੀ ਕੁ ਕੌਲੀ ਬਚ ਗਈ ਸੀ, ਮੈਂ ਉਹਨੂੰ ਖਿਲਾ ਦਿੱਤੀ ਸੀਗੀ, ਤੂੰ ਖਾ ਕੇ ਜਾ। ਤੇ ਇੱਥੇ ਮੈਂ ਆਪਣੇ ਲਈ ਬਣਾ ਰਹੀ ਹਾਂ ਚਾਹ ਤੇ ਸਾਹਿਬ ਜੀ ਲਈ ਬਣਾ ਲਈ ਸੀ ਲੱਸੀ, ਕਿਉਂਕਿ ਸਾਹਿਬ ਜੀ ਚਾਹ ਨਹੀਂ ਇੰਨੀ ਪਸੰਦ ਕਰਦੇ। ਸ਼ਾਮ ਨੂੰ ਮੈਨੂੰ ਕੰਪਨੀ ਜ਼ਰੂਰ ਦਿੰਦੇ ਆ, ਪੀਂਦੇ ਆ ਮੇਰੇ ਨਾਲ ਬੈਠ ਕੇ ਚਾਹ, ਤੇ ਸਵੇਰ ਨੂੰ ਤਾਂ ਮਾਰਨਿੰਗ 'ਚ ਉਹ ਲੱਸੀ ਹੀ ਪੀ ਕੇ ਜਾਂਦੇ ਆ। ਤੇ ਬਸ ਜੀ, ਹੋ ਗਈ ਸੀਗੀ ਮੈਂ ਵੀ ਰੈਡੀ, ਜਲਦੀ ਜਲਦੀ ਆਪਣਾ ਸਾਰੇ ਘਰ ਦਾ ਕੰਮ ਨਿਬੇੜ ਕੇ। ਕੱਪੜੇ ਮੈਂ ਛੱਤ 'ਤੇ ਸੁੱਕਣੇ ਪਾ ਗਈ ਸੀਗੀ ਤੇ ਮਗਰੋਂ ਮੀਂਹ ਆ ਗਿਆ। ਤੇ ਫਿਰ ਮੈਂ ਆ ਕੇ ਦੁਬਾਰਾ ਫਿਰ ਮੈਂ ਪੇਕਿਆਂ ਤੋਂ ਆ ਕੇ ਕੱਪੜਿਆਂ ਨੂੰ ਮੈਂ ਫਿਰ ਪਾਣੀ ਵਿੱਚ ਥੋੜ੍ਹਾ ਜਿਹਾ ਲਿਕੁਇਡ ਪਾ ਕੇ ਕਝੱਲਿਆ ਅਤੇ ਫਿਰ ਮੈਂ ਮਸ਼ੀਨ ਦੇ ਵਿੱਚ ਡਰਾਈ ਕੀਤੇ। ਉਸ ਤੋਂ ਬਾਅਦ ਮੈਂ ਫਿਰ ਉਹਨਾਂ ਨੂੰ ਸੁਕਾਇਆ। ਅਤੇ ਇੱਥੇ ਸਾਹਿਬ ਜੀ ਨੇ ਕੰਮ 'ਤੇ ਜਾਣਾ ਸੀਗਾ ਅਤੇ ਮੈਂ ਆ ਗਈ ਸੀਗੀ। 9 ਵਜੇ ਦੇ ਕਰੀਬ ਮੈਂ ਪਹੁੰਚ ਗਈ ਸੀਗੀ ਅਤੇ ਦੀਆ ਨਾਲ ਗੱਲ ਕਰਦੇ ਪਏ ਆ ਫੋਨ 'ਤੇ। ਦੀਆ ਨੂੰ ਦੱਸਦੇ ਸੀਗੇ ਕਿ ਤੇਰੇ ਮੰਮਾ ਮਾਮੂ ਕੇ ਚੱਲੇ ਆ। ਅਤੇ ਬਸ ਇੱਥੇ ਫੜ ਲਿਆ ਵੱਡਾ ਸਾਰਾ ਚਾਹ ਦਾ ਕੱਪ ਹੱਥ 'ਚ ਅਤੇ ਪੀਂਦੀ ਪਈ ਹਾਂ ਮੈਂ ਚਾਹ। ਆਪਣੀ ਭਰਜਾਈ ਦੇ ਨਾਲ ਵੀ ਮੈਂ ਨਾਲ ਦੀ ਨਾਲ ਗੱਲਾਂ ਕਰ ਰਹੀ ਹਾਂ। ਅਤੇ ਭਾਜੀ ਵੱਡੇ ਤਾਂ ਮੈਨੂੰ ਟੱਕਰੇ ਨਹੀਂ, ਛੋਟਾ ਭਰਾ ਮੈਨੂੰ ਟੱਕਰ ਗਿਆ ਸੀਗਾ ਅਤੇ ਉਹ ਬਸ ਕੰਮ 'ਤੇ ਚਲ ਗਿਆ ਸੀਗਾ। ਫਿਰ ਮੈਨੂੰ ਅੱਡੇ ਤੋਂ ਲਿਆ ਕੇ, ਮੈਂ ਐਕਟਿਵਾ 'ਤੇ ਨਹੀਂ ਸੀ ਗਈ ਕਿਉਂਕਿ ਰਸਤਾ ਥੋੜ੍ਹਾ ਜਿਹਾ ਬਹੁਤ ਖਰਾਬ ਆ ਉੱਥੇ, ਥੋੜ੍ਹਾ ਨਹੀਂ ਬਹੁਤ ਜ਼ਿਆਦਾ ਹੀ ਖਰਾਬ ਆ, ਅਤੇ ਫਿਰ ਮੈਂ ਲੈ ਕੇ ਨਹੀਂ ਗਈ, ਮੈਂ ਆਟੋ ਦੇ ਵਿੱਚ ਹੀ ਗਈ ਸੀਗੀ। ਅਤੇ ਇਹ ਮੇਰੇ ਤਾਇਆ ਜੀ ਦੀ ਕੁੜੀ ਆ, ਇਹਨਾਂ ਦਾ ਹੋਇਆ ਆਪਰੇਟ ਅਤੇ ਮੈਂ ਇਹਨਾਂ ਨੂੰ ਹੀ ਮਿਲਣ ਗਈ ਸੀਗੀ। ਵੈਸੇ ਹੋਸਪਿਟਲ ਵੀ ਮੈਂ ਦੇਖ ਕੇ ਆਈ ਸੀ ਇਹਨਾਂ ਨੂੰ ਸਾਹਿਬ ਜੀ ਦੇ ਨਾਲ ਜਾ ਕੇ, ਅਤੇ ਉਸ ਦਿਨ ਮੈਂ ਇਕੱਲੀ ਗਈ ਸੀਗੀ। ਅਤੇ ਬਸ ਇੱਧਰ ਛੋਟੀ ਭਰਜਾਈ ਦੇ ਘਰ, ਛੋਟੇ ਭਰਾ ਦੇ ਘਰ ਬੈਠੇ ਹੋਏ ਹਾਂ ਅਸੀਂ ਸਾਰੇ, ਅਤੇ ਗੈਸਟ ਵੀ ਆਏ ਹੋਏ ਸੀਗੇ, ਮੇਰੇ ਭੂਆ ਜੀ ਦਾ ਲੜਕਾ ਅਤੇ ਉਹਨਾਂ ਦੀ ਵਾਈਫ ਆਏ ਹੋਏ ਸੀਗੇ ਅਤੇ ਬੈਠੇ ਹਾਂ, ਲੰਚ ਵਗੈਰਾ ਕੀਤਾ ਅਸੀਂ। ਜਿੱਦਾਂ ਕਿ ਮੋਰਨਿੰਗ 'ਚ ਮੈਂ ਗਈ ਸੀਗੀ 9 ਵਜੇ ਤੱਕ ਅਤੇ ਮੈਂ ਨਾਸ਼ਤਾ ਵੀ ਉੱਥੇ ਜਾ ਕੇ ਕੀਤਾ ਸੀਗਾ ਅਤੇ ਫਿਰ ਉਸ ਤੋਂ ਬਾਅਦ ਭਰਜਾਈ ਲੰਚ ਬਣਾਉਂਦੀ ਸੀਗੀ ਅਤੇ ਲੰਚ ਵੀ ਕਰ ਲਿਆ ਸੀਗਾ। ਅਤੇ ਪੇਕਿਆਂ ਨੂੰ ਜਦੋਂ ਚਲ ਜਾਈਦਾ ਤਾਂ ਫਿਰ ਦਿਨ ਦਾ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਅਤੇ ਦਿਨ ਕਿੱਧਰ ਚਲੇ ਜਾਂਦਾ ਆ। ਪੂਰਾ ਦਿਨ ਗੱਲਾਂ ਗੱਪਾਂ ਸ਼ੱਪਾਂ ਹੀ ਮਾਰੀਆਂ ਆ ਅਤੇ ਦਿਨ ਤਾਂ ਇੱਦਾਂ ਨਿਕਲਿਆ ਜਿੱਦਾਂ ਬਸ ਵੀ ਮੈਂ 2-3 ਘੰਟੇ ਰੁਕੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਜੀ ਇਹ ਹੈਗਾ ਸ਼ੁੱਕਰਵਾਰ ਦਾ ਵੀਡੀਓ ਅਤੇ ਅਸੀਂ ਸਬਜ਼ੀ ਮੰਡੀ ਚਲ ਗਏ ਸੀਗੇ। ਫਿਰ ਪੇਕਿਆਂ ਤੋਂ ਆ ਕੇ ਮੈਂ ਸਬਜ਼ੀ ਮੰਡੀ ਚਲ ਗਏ ਸੀ ਤਾਂ ਫਿਰ ਮੈਂ ਦੂਸਰੇ ਦਿਨ ਹੀ ਸਮਾਨ ਸੋਧਿਆ ਸੀਗਾ। ਅਤੇ ਇੱਧਰ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਮੇਰੀ ਕਿਚਨ 'ਚ, ਦੇਖੋ ਬਸ ਚਾਹ ਦਾ ਕੱਪ ਵੀ ਭਰ ਕੇ ਰੱਖਿਆ ਹੋਇਆ ਪੀਣ ਵਾਸਤੇ। ਅਤੇ ਮੈਂ ਬਣਾਉਣ ਲੱਗੀ ਸੀ ਕੜ੍ਹੀ ਅਤੇ ਇਹ ਮੈਂ ਪਨੀਰ ਬਣਾਇਆ ਸੀਗਾ, ਦੁੱਧ ਜਿੱਦਾਂ ਕਿ ਖਰਾਬ ਹੋ ਗਿਆ ਸੀਗਾ ਥੋੜ੍ਹਾ, ਅਤੇ ਫਿਰ ਮੈਂ ਉਹਦਾ 4 ਕਿਲੋ ਦੁੱਧ ਲਿਆ ਸੀ ਦੋਧੀ ਕੋਲੋਂ, ਪੂਰਾ ਹੀ ਖਰਾਬ ਹੋ ਗਿਆ ਅਤੇ ਫਿਰ ਮੈਂ ਉਹਦਾ ਪਨੀਰ ਬਣਾ ਲਿਆ ਸੀਗਾ। ਪਨੀਰ ਵੀ ਬਹੁਤ ਵਧੀਆ ਨਿਕਲਿਆ, ਬਹੁਤ ਵਧੀਆ ਪਨੀਰ ਬਣਿਆ। ਅਤੇ ਇੰਨਾ ਖਲਾਰਾ ਪਿਆ ਹੋਇਆ ਮੇਰੀ ਕਿਚਨ 'ਚ ਹੈ ਨਾ, ਦੇਖ ਦੇਖ ਕੇ ਮੈਨੂੰ ਹੋਰ ਤਰ੍ਹਾਂ ਹੁੰਦੀ ਹੈ ਵੀ ਹਾਏ ਇਹਨੂੰ ਸੋਧਣਾ ਪੈਣਾ, ਚਲੋ ਕਰਨਾ ਤਾਂ ਪੈਣਾ ਹੀ ਆ ਕੰਮ ਫਿਰ ਵੀ। ਅਤੇ ਬਸ 1.5-2 ਘੰਟੇ ਮੈਨੂੰ ਲੱਗ ਗਏ ਸੀ ਕਿਚਨ ਸਵਾਰਦੀ ਨੂੰ, ਕਿਉਂਕਿ ਕੰਮ ਵੀ ਬਹੁਤ ਜ਼ਿਆਦਾ ਸੀ। ਇੱਕ ਤਾਂ ਕੜ੍ਹੀ ਬਣਾਉਣੀ ਸੀਗੀ, ਇੱਕ ਭਾਂਡਿਆਂ ਦਾ ਪਿਆ ਸੀ ਟੋਕਰਾ, ਇੱਕ ਸਾਗ ਦਾ ਵਿੱਚ ਹੀ ਪੰਗਾ ਪਾਇਆ ਹੋਇਆ ਸੀਗਾ। ਮੈਂ ਸਬਜ਼ੀ ਮੰਡੀ ਗਏ ਸੀ ਤਾਂ ਫਿਰ ਮੈਂ ਸਾਗ ਲੈ ਕੇ ਆਈ ਸੀਗੀ। ਸੀਜ਼ਨ ਦਾ ਪਹਿਲਾ ਸਾਗ ਬਣਾਇਆ ਜੋ ਕਿ ਮੈਨੂੰ ਬਹੁਤ ਪਸੰਦ ਆ। ਮੇਰੇ ਘਰ ਸਾਗ ਬਹੁਤ ਬਣਦਾ, ਜਦੋਂ ਸਰਦੀਆਂ ਆ ਜਾਂਦੀਆਂ ਤਾਂ ਬਸ ਸਾਗ ਤਾਂ ਚਾਹੀਦਾ ਹੀ ਚਾਹੀਦਾ ਆ।
ਤੇ ਇੱਥੇ ਬਸ ਜੀ ਮੈਂ ਕੜ੍ਹੀ ਨੂੰ ਤੜਕਾ ਲਾ ਲਿਆ ਆ, ਜੋ ਵੀ ਮਸਾਲੇ ਪਾਉਣੇ ਸੀਗੇ ਪਾ ਦਿੱਤੇ ਆ। ਲੱਸੀ ਜਿੱਦਾਂ ਕਿ ਪੈਕੇਟ ਵਾਲੀ ਸੀਗੀ ਮੇਰੇ ਕੋਲ ਪਈ, ਉਹ ਖੱਟੀ ਸੀ ਥੋੜ੍ਹੀ, ਤੇ ਮੈਂ ਕਿਹਾ ਚਲੋ, ਸਾਹਿਬ ਜੀ ਕਹਿੰਦੇ ਮੈਂ ਨਹੀਂ ਪੀਣੀ ਹੈਗੀ ਵੀ ਖੱਟੀ ਬਹੁਤ ਹੈ ਲੱਸੀ। ਤੇ ਮੇਰੇ ਤੋਂ ਫਿਰ ਮੈਂ ਕਿਹਾ ਕੀ ਕਰਨੀ ਆ, ਚਲੋ ਪੀਣੀ ਤਾਂ ਹੈ ਨਹੀਂ ਕਿਸੇ ਨੇ, ਮੈਂ ਕੜ੍ਹੀ ਬਣਾ ਲੈਂਦੀ ਹਾਂ। ਥੋੜ੍ਹੀ ਜਿਹੀ ਕੜ੍ਹੀ ਮੈਂ ਬਣਾ ਦਿੱਤੀ ਸੀਗੀ ਤੇ ਇਹਦੇ ਵਿੱਚ ਪਾ ਦਿੱਤੇ ਮੈਂ ਸੁੱਕੇ ਮਸਾਲੇ। ਤੜਕਾ ਪੂਰੀ ਤਰ੍ਹਾਂ ਭੁੱਜ ਗਿਆ ਸੀਗਾ। ਤੇ ਮੈਂ ਕੜ੍ਹੀ ਵਿੱਚ ਟਮਾਟਰ ਨਹੀਂ ਪਾਉਂਦੀ ਹੈਗੀ, ਮੈਨੂੰ ਟਮਾਟਰ ਬਿਲਕੁਲ ਨਹੀਂ ਪਸੰਦ ਕੜ੍ਹੀ ਦੇ ਵਿੱਚ। ਤੇ ਮੈਂ ਪਾ ਦਿੱਤੀ ਆ ਸੁੱਕੀ ਮੇਥੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਫਿਰ ਆਪਾਂ ਇਹਦਾ ਕੜ੍ਹੀ ਦਾ ਘੋਲ ਜਿਹੜਾ ਬਣਾਇਆ ਸੀਗਾ ਉਹ ਪਾ ਦੇਣਾ ਆ। ਤੇ ਮੈਂ ਇੰਨੀ ਜ਼ਿਆਦਾ ਕੜ੍ਹੀ ਨਹੀਂ ਬਣਾਈ ਤੇ ਆਲੂ ਪਾ ਦਿੱਤੇ ਵਿੱਚ। ਆਲੂ ਵਾਲੀ ਕੜ੍ਹੀ ਮੈਨੂੰ ਬਹੁਤ ਪਸੰਦ ਆ, ਕੜ੍ਹੀ ਦੇ ਆਲੂ ਜਿਹੜੇ ਬੜੇ ਟੇਸਟੀ ਲੱਗਦੇ ਆ, ਤੇ ਇਸ ਲਈ ਮੈਂ ਥੋੜ੍ਹੇ ਜ਼ਿਆਦਾ ਹੀ ਪਾਉਂਦੀ ਹੁੰਦੀ ਆ। ਪ੍ਰੀਕਸ਼ਿਤ ਵੀ ਖੁਸ਼ ਹੋ ਕੇ ਕੜ੍ਹੀ ਖਾ ਲੈਂਦਾ ਆ। ਪ੍ਰੀਕਸ਼ਿਤ ਜਿੱਦਾਂ ਅੱਗੇ ਕੜ੍ਹੀ ਨਹੀਂ ਸੀ ਖਾਂਦਾ ਹੁੰਦਾ, ਇਹਨੇ ਕਹਿਣਾ ਮੈਂ ਲੱਸੀ ਦੀ ਕੜ੍ਹੀ ਬਣਾਈ ਆ, ਤੁਸੀਂ ਦਹੀਂ ਦੀ ਮੈਂ ਨਹੀਂ ਖਾਣੀ ਹੈਗੀ ਤੇ ਮੈਂ ਇਮਲੀ ਦੀ ਕੜ੍ਹੀ ਖਾਣੀ ਆ। ਅਸੀਂ ਇਹਨੂੰ ਇਮਲੀ ਦੀ ਕੜ੍ਹੀ ਕਹਿ ਕੇ ਖਿਲਾ ਦਈਦੀ ਸੀਗੀ। ਹੁਣ ਤਾਂ ਪ੍ਰੀਕਸ਼ਿਤ ਦੀ ਫੇਵਰੇਟ ਬਣੀ ਹੋਈ ਆ। ਪ੍ਰੀਕਸ਼ਿਤ ਮੇਰੇ ਕੋਲ ਹੀ ਆ ਤੇ ਹੱਸਣ ਡਿਆ ਆ, ਮੈਂ ਵੋਇਸ ਓਵਰ ਕਰ ਰਹੀ ਆ ਨਾ, ਤੇ ਹੱਸਣ ਡਿਆ ਆ। ਤੇ ਇੱਥੇ ਮੈਂ ਚੱਕਿਆ ਭਾਂਡਿਆਂ ਦਾ ਢੇਰ, ਜੋ ਕਿ ਬਹੁਤ ਜ਼ਿਆਦਾ ਭਾਂਡੇ ਸੀਗੇ। ਪਹਿਲਾਂ ਮੈਂ ਵੱਡੇ ਵੱਡੇ ਭਾਂਡੇ ਮਾਂਜ ਕੇ ਸਾਈਡ 'ਤੇ ਰੱਖ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਹੀ ਮੈਂ ਛੋਟੇ ਭਾਂਡੇ ਮਾਂਜੇ ਆ। ਤੇ ਪਤਾ ਨਹੀਂ ਕਿਉਂ ਕਿਸੇ ਉੱਦਾਂ ਤਾਂ ਮੈਂ ਨਾਲੋਂ ਨਾਲ ਜਿੱਦਾਂ ਮਾਂਜਦੀ ਰਹਿੰਦੀ ਹਾਂ ਭਾਂਡੇ, ਮੈਂ ਸਿੰਕ 'ਚ ਰੱਖਦੀ ਨਹੀਂ ਭਾਂਡਾ ਕੋਈ ਵੀ। ਕਿਸੇ ਵੇਲੇ ਇੰਨੇ ਭਾਂਡੇ ਇਕੱਠੇ ਹੋ ਜਾਂਦੇ ਆ ਨਾ। ਇਹ ਦੁੱਧ ਵਾਲੇ ਭਾਂਡੇ ਸੀਗੇ, ਇਹ ਵੀ ਖਾਲੀ ਕੀਤੇ ਸੀਗੇ। ਜਿੱਦਾਂ ਕਿ ਸਾਗ ਵੀ ਬਣਾਉਣਾ ਸੀਗਾ, ਸਾਗ ਵੀ ਮੈਂ ਚੁਗਿਆ, ਸਵਾਰਿਆ, ਸਾਰਾ ਕੁਛ ਕੀਤਾ, ਕੜ੍ਹੀ ਵੀ ਵਿੱਚੇ ਹੀ। ਤੇ ਉਸ ਤੋਂ ਬਾਅਦ ਬਸ ਮੈਂ ਆਪਣਾ ਕੰਮ ਮੈਂ ਸਾਰਾ ਨਿਬੇੜ ਲਿਆ ਸੀਗਾ। ਝਾੜੂ ਝੂੜੂ ਤਾਂ ਮੈਂ ਸਵੇਰੇ ਹੀ ਉੱਠ ਕੇ ਫੇਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਦੁਪਹਿਰ ਨੂੰ ਮੇਰਾ ਜਦੋਂ 10-11 ਵੱਜ ਜਾਂਦੇ, ਮਨ ਨਹੀਂ ਕਰਦਾ ਹੈਗਾ ਝਾੜੂ ਫੇਰਨ ਨੂੰ।
ਇੱਧਰ ਮੈਂ ਸਾਗ ਵੀ ਧੋ ਕੇ ਰੱਖ ਦਿੱਤਾ ਆ ਤੇ ਭਾਂਡੇ ਸਾਰੇ ਮਾਂਜ ਲਏ ਆ ਮੈਂ, ਇੱਧਰ ਸੁੱਕਣ ਲਈ ਲਾਤੇ ਆ। ਤੇ ਘੱਟੋ ਘੱਟ ਮੈਨੂੰ 1.5, 1.75 ਘੰਟੇ ਲੱਗ ਗਏ ਮੈਨੂੰ ਕਿਚਨ ਸਵਾਰਦੀ ਨੂੰ ਹੀ। ਤੇ ਮੇਰੀ ਕਿਚਨ ਹੁਣ ਪੂਰੀ ਕਲੀਨ ਆ, ਸਾਫ਼ ਆ, ਸਾਰੀ ਸਾਫ਼ ਕਰ ਦਿੱਤੀ ਆ। ਬਸ ਆਲੂ ਪਿਆਜ਼ ਰਹਿ ਗਏ ਕੱਢਣ ਵਾਲੇ, ਉਹ ਮੈਂ ਟੋਕਰੀਆਂ ਸਾਫ਼ ਕਰਕੇ ਤੇ ਫਿਰ ਉਹਨਾਂ ਦੇ ਵਿੱਚ ਆਲੂ ਪਿਆਜ਼ ਲਾਉਣੇ ਆ। ਤੇ ਬਾਕੀ ਕਿਚਨ ਮੇਰਾ ਪੂਰਾ ਕਲੀਨ ਆ। ਤੇ ਇੱਧਰ ਕੜ੍ਹੀ ਵੀ ਬਣਦੀ ਪਈ ਆ, ਇੱਕ ਵਾਰੀ ਚੈੱਕ ਕਰ ਲੈਂਦੇ ਆ। ਚੰਗੀ ਤਰ੍ਹਾਂ ਭਾਫਾਂ ਛੱਡੀਆਂ ਹੋਈਆਂ ਕੜ੍ਹੀ ਨੇ, ਇੱਕ ਵਾਰੀ ਇਹਨੂੰ ਹਿਲਾ ਕੇ ਦੇਖ ਲੈਂਦੇ ਆ। ਹਲੇ ਬਣੀ ਤਾਂ ਨਹੀਂ ਗੀ।
ਪੂਰੀ ਪਸੀਨੇ ਨਾਲ ਭਿੱਜੀ ਪਈ ਆ ਮੈਂ। ਕੜ੍ਹੀ ਤਾਂ ਜਿੱਦਾਂ ਬਣਦੀ ਪਈ ਆ ਤੇ ਰੋਟੀ ਰਾਹਣੀ ਆ ਹੁਣ ਮੈਂ। ਪਾਣੀ ਵਗੈਰਾ ਪੀਤਾ ਮੈਂ, ਵਾਟਰ ਕੂਲਰ ਵੀ ਭਰ ਕੇ ਰੱਖ ਦਿੱਤਾ ਆ ਤੇ ਬਸ ਤਕਰੀਬਨ ਕੰਮ ਸਾਰਾ ਹੋ ਹੀ ਗਿਆ ਮੇਰਾ। ਕੱਪੜੇ ਸੁੱਕਣੇ ਪਾਏ ਹੋਏ ਆ ਉੱਪਰ, ਉਹ ਲਾਹ ਕੇ ਲਿਆਉਣੇ ਆ ਹਾਲੇ ਮੈਂ। ਤੇ ਮੈਂ ਗਈ ਸੀਗੀ ਲਾਹੁਣ ਤੇ ਹਾਲੇ ਥੋੜ੍ਹੇ ਸਿੱਲੇ ਸਿੱਲੇ ਸੀਗੇ ਤੇ ਮੈਂ ਪਲਟੀ ਜਿਹੀ ਮਾਰ ਕੇ ਤੇ ਫੇਰ ਆ ਗਈ ਮੈਂ ਨੀਚੇ। ਤੇ ਬਸ ਹੁਣ ਮੈਂ ਰੋਟੀ ਰਾਹਣੀ ਆ, ਰੋਟੀ ਰਾੜ ਕੇ ਤੇ ਮੈਂ ਫਿਰ ਨਹਾ ਲੈਣਾ ਆ। ਉਸ ਤੋਂ ਬਾਅਦ ਫਿਰ ਮੈਂ ਸਾਗ ਦੀ ਤਿਆਰੀ ਕਰੂੰਗੀ। ਥੋੜ੍ਹੀ ਜਿਹੀ ਰੈਸਟ ਕਰਨੀ ਆ ਪਹਿਲਾਂ, ਘੰਟਾ ਕੁ ਰੈਸਟ ਕਰੂੰਗੀ, ਕਿਉਂਕਿ ਸਵੇਰ ਦੀ ਜਦੋਂ ਦੀ ਮੈਂ ਉੱਠੀ ਆ ਉਦੋਂ ਦੀ ਮੈਂ ਲਗਾਤਾਰ ਲੱਗੀ ਹੋਈ ਆ। ਤੇ ਸਾਗ ਵੀ ਚੁਗਿਆ, ਸਾਗ ਚੁਗਣ ਨੂੰ ਕਾਫੀ ਟਾਈਮ ਲੱਗ ਗਿਆ। ਤੇ ਉਸ ਤੋਂ ਬਾਅਦ ਕੜ੍ਹੀ ਦੀ ਵੀ ਮੈਂ ਤਿਆਰੀ ਕੀਤੀ, ਕੜ੍ਹੀ ਬਣਾਉਣੀ ਸੀਗੀ। ਮੈਂ ਪਕੌੜਿਆਂ ਵਾਲੀ ਕੜ੍ਹੀ ਨਹੀਂ ਬਣਾਉਂਦੀ ਹੈਗੀ, ਸਾਹਿਬ ਜੀ ਪਸੰਦ ਕਰਦੇ ਆ ਪਕੌੜਿਆਂ ਵਾਲੀ ਕੜ੍ਹੀ, ਤੇ ਉਹਨਾਂ ਲਈ ਮੈਂ ਕੱਢ ਦਿੰਦੀ ਹੁੰਦੀ ਆ ਉਹਨਾਂ ਜੋਗੇ ਪਕੌੜੇ। ਤੇ ਉਹ ਜਦੋਂ ਕੜ੍ਹੀ ਖਾਂਦੇ ਆ ਨਾ, ਉਦੋਂ ਵਿੱਚ ਉਹਨਾਂ ਨੇ ਪਾਉਣੇ ਆ, ਉੱਦਾਂ ਉਹ ਪਾਉਣ ਨਹੀਂ ਦਿੰਦੇ ਹੈਗੇ ਕੜ੍ਹੀ 'ਚ ਪਕੌੜੇ। ਤੇ ਮੈਂ ਅੱਜ ਪਕੌੜੇ ਤਾਂ ਨਹੀਂ ਕੱਢੇ ਹੈਗੇ, ਇੱਦਾਂ ਹੀ ਸਿੰਪਲ ਕੜ੍ਹੀ ਬਣਾਈ ਆ ਆਲੂ ਪਾ ਕੇ। ਖਾਲੀ ਕੜ੍ਹੀ ਕਹਿੰਦੇ ਨਹੀਂ ਬਣਾਈ ਦੀ ਹੈਗੀ, ਇਸ ਲਈ ਮੈਂ ਆਲੂ ਪਾ ਲੈਂਦੀ ਹੁੰਦੀ ਆ। ਤੇ ਬਾਕੀ ਜੀ ਕੰਮ ਮੇਰਾ ਸਾਰਾ ਹੋ ਚੁੱਕਾ ਹੈ, ਬਸ ਹੁਣ ਮੈਂ ਆਲੂ ਪਿਆਜ਼ ਲਾਉਣੇ ਆ ਟੋਕਰੀ ਦੇ ਵਿੱਚ, ਉਹ ਲਾ ਕੇ ਉਸ ਤੋਂ ਬਾਅਦ ਮੈਂ ਕੱਪੜੇ ਲਾਹ ਕੇ ਲਿਆਉਣੇ ਆ ਛੱਤ ਤੋਂ, ਫਿਰ ਨਹਾਉਂਦੀ ਆ। ਤੁਸੀਂ ਵੀ। ਤੇ ਬਸ ਜੀ ਨਹਾ ਧੋ ਕੇ ਰੋਟੀ ਪਾਣੀ ਖਾ ਲਿਆ ਆ। ਪ੍ਰੀਕਸ਼ਿਤ ਵੀ ਆ ਗਿਆ ਸੀਗਾ, ਇਹ ਵੀ ਆਪਣਾ ਲੰਚ ਕਰ ਹਟਿਆ ਤੇ ਜੀ ਦੋਨਾਂ ਨੇ ਇਕੱਠਿਆਂ ਨੇ ਕੀਤਾ ਆ। ਤੇ ਹੁਣ ਥੋੜ੍ਹੀ ਦੇਰ ਨਾ ਰੈਸਟ ਕਰੂੰਗੀ। ਅੱਜ ਮੈਂ ਥੱਕ ਗਈ ਬਹੁਤ, ਕੱਪੜੇ ਵੀ ਉੱਪਰੋਂ ਲਾਹ ਕੇ ਲੈ ਆਂਦੇ ਆ ਮੈਂ। ਤੇ ਹੁਣ ਥੋੜ੍ਹੀ ਦੇਰ ਘੰਟਾ ਕੁ ਰੈਸਟ ਕਰਕੇ ਨਾ ਫਿਰ ਮੈਂ ਸਾਗ ਦੁਆਲੇ ਹੋਣਾ ਆ, ਸਾਗ ਬਣਾਉਣਾ। ਅੱਜ ਸੀਜ਼ਨ ਦਾ ਪਹਿਲਾ ਸਾਗ ਬਣੂਗਾ ਅੱਜ ਮੇਰੇ ਘਰ, ਤੇ ਦੇਖਦੇ ਹਾਂ ਕਿੱਦਾਂ ਦਾ ਬਣਦਾ, ਪਰ ਟੇਸਟੀ ਬਣਦਾ ਆ। ਮੈਨੂੰ ਪਤਾ ਆ ਮੈਂ ਟੇਸਟੀ ਬਣਾਉਂਦੀ ਆ ਸਾਗ, ਤਾਂ ਬਹੁਤ ਟੇਸਟੀ ਹੁੰਦਾ ਮੇਰਾ ਸਾਗ। ਮੈਨੂੰ ਖੁਦ ਨੂੰ ਵੀ ਟੇਸਟੀ ਲੱਗਦਾ ਆ ਤੇ ਜਿਹੜਾ ਕੋਈ ਖਾਂਦਾ ਮੇਰੇ ਹੱਥ ਦਾ ਸਾਗ, ਉਹਨਾਂ ਨੂੰ ਵੀ ਟੇਸਟੀ ਲੱਗਦਾ ਆ। ਤੇ ਸੀਜ਼ਨ ਦਾ ਪਹਿਲਾ ਸਾਗ ਅੱਜ ਬਣੂਗਾ, ਸਰ੍ਹੋਂ ਦਾ ਸਾਗ ਲਿਆਂਦਾ ਸੀਗਾ ਮੈਂ। ਤੇ ਰਾਤੀ ਜਿੱਦਾਂ ਸਬਜ਼ੀ ਮੰਡੀ ਗਏ ਆ ਤੇ ਮੈਨੂੰ ਉੱਥੇ ਸਾਗ ਦਿਸ ਗਿਆ, ਤੇ ਫਿਰ ਬਸ ਸਾਹਿਬ ਜੀ ਨੂੰ ਪਤਾ ਹੈ ਕਿ ਇਹਨੇ ਸਾਗ ਲੈਣਾ ਹੀ ਲੈਣਾ ਆ। ਸਾਹਿਬ ਜੀ ਸਾਗ ਦੇਖ ਕੇ ਪਹਿਲੇ ਮੇਰੇ ਵੱਲ ਨੂੰ ਦੇਖਣ ਲੱਗ ਗਏ ਵੀ ਹੁਣ ਇਹਨੇ ਸਾਗ ਕਹਿਣਾ, ਸਾਗ ਲੈਣਾ ਆ। ਤੇ ਮੈਂ ਕਿਹਾ, "ਸਾਹਿਬ ਜੀ, ਸਾਗ।" ਕਹਿੰਦੇ, "ਲੈ ਲਓ ਫਿਰ।" ਮੈਂ ਕਿਹਾ, "ਚਲੋ ਠੀਕ ਹੈ, ਲੈ ਲੈਂਦੇ ਹਾਂ।" ਤੇ ਬਸ ਜੀ ਹੁਣ ਮੈਂ ਥੋੜ੍ਹੀ ਦੇਰ ਰੈਸਟ ਕਰਨ ਲੱਗੀ ਹਾਂ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ।
ਕਿਚਨ ਮੇਰੀ ਫਿਰ ਤੁਹਾਨੂੰ ਬਿਖਰੀ ਹੋਈ ਮਿਲੂਗੀ, ਕਿਉਂਕਿ ਮੈਂ ਲੱਗੀ ਆਪਣਾ ਰਸੋਈ 'ਚ ਰੋਟੀ ਪਾਣੀ ਬਣਾਉਣ। ਤੇ ਇੱਧਰ ਸਾਗ ਵੀ ਬਣ ਕੇ ਤਿਆਰ ਆ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਅੱਲਣ ਪਾਤਾ ਹੈ ਮੈਂ ਤੇ ਰਿੱਝਦਾ ਪਿਆ ਹਾਲੇ। ਥੋੜ੍ਹਾ ਜਿਹਾ ਮੇਰੇ ਕੋਲ ਪਤਲਾ ਹੋ ਗਿਆ ਸਾਗ, ਪਰ ਦੇਖਦੇ ਹਾਂ ਸ਼ਾਇਦ ਰਿੰਨਣ ਦੇ ਨਾਲ ਥੋੜ੍ਹਾ ਸਹੀ ਹੋ ਜਾਵੇ। ਤੇ ਇੱਧਰ ਦੁੱਧ ਲੈ ਕੇ ਆਏ ਸੀਗੇ ਡੈਰੀ ਚੋਂ, ਦੁੱਧ ਨੂੰ ਉਬਾਲਾ ਦਵਾ ਕੇ ਰੱਖਣਾ ਹੈ ਠੰਡਾ ਕਰਕੇ ਫਰਿੱਜ 'ਚ। ਤੇ ਇੱਧਰ ਦਹੀਂ ਲੈ ਕੇ ਆਏ ਸੀ ਸਾਹਿਬ ਜੀ, ਇਹ ਵੀ ਫਰਿੱਜ 'ਚ ਰੱਖ ਦਿੰਨੀ ਆ। ਇਹ ਮੈਂ ਮੰਗਾਇਆ ਆ ਪੋਲੀਥੀਨ ਪਾਉਣ ਨੂੰ, ਲਿਫਾਫੇ ਪਾਉਣ ਨੂੰ ਬੈਗ ਆਰਡਰ ਕੀਤਾ ਸੀਗਾ ਮੈਂ। ਤੇ ਇੱਥੋਂ ਇੱਦਾਂ ਲਿਫਾਫਾ ਨਿਕਲਦਾ ਆ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਇਹਨੂੰ ਕੱਢ ਸਕਦੇ ਹਾਂ ਇੱਥੋਂ ਲਿਫਾਫੇ ਨੂੰ। ਤੇ ਜਿੱਦਾਂ ਕਿ ਹੁਣ ਅੱਗੇ ਖਿਲਰੇ ਰਹਿੰਦੇ ਸੀ ਲਿਫਾਫੇ, ਇੱਦਾਂ ਖਿਲਰੇ ਨਹੀਂ ਰਹਿਣਗੇ। ਸਾਰੇ ਲਿਫਾਫੇ ਮੈਂ ਇਹਦੇ ਵਿੱਚ ਪਾਤੇ ਆ। ਇੱਕ ਇਹਦੇ ਨੀਚੇ ਆ, ਚਾਹੇ ਇੱਥੋਂ ਨੀਚੇ ਤੋਂ ਕੱਢ ਲਓ, ਚਾਹੇ ਇੱਥੋਂ ਕੱਢ ਲਓ ਲਿਫਾਫਾ, ਜਿੱਦਾਂ ਮਰਜ਼ੀ। ਤੇ ਬਸ ਹੁਣ ਮੈਂ ਲੱਗੀ ਆ ਪਿਆਜ਼ ਕੱਟਣ। ਅਦਰਕ ਮੈਂ ਕੱਟ ਲਿਆ ਆ ਤੇ ਪਿਆਜ਼ ਕੱਟਦੀ ਪਈ ਆ। ਤੇ ਮੈਂ ਹੁਣ ਲਾਉਣਾ ਆ ਜਰਾ ਤੜਕਾ ਸਾਗ ਨੂੰ, ਤੇ ਫਿਰ ਤੜਕਾ ਲਾ ਕੇ ਭਾਂਡੇ ਧੋ ਲਊਂਗੀ। ਦੇਖਦੀ ਹਾਂ, ਸਾਹਿਬ ਜੀ ਨੂੰ ਪੁੱਛਦੀ ਹਾਂ ਮੱਕੀ ਦੀ ਰੋਟੀ ਖਾਣੀ ਕਿ ਕਣਕ ਦੀ ਖਾਣੀ। ਜੇ ਕਣਕ ਦੀ ਖਾਣੀ ਆ ਤਾਂ ਮੈਂ ਆਟਾ ਗੁੰਨ ਕੇ ਰੱਖ ਲਿਆ ਆ ਵੈਸੇ ਥੋੜ੍ਹਾ ਜਿਹਾ, ਤੇ ਨਾਲ ਜੇ ਮੱਕੀ ਦੀ ਖਾਣੀ ਤਾਂ ਮੱਕੀ ਦੀ ਵੀ ਬਣਾ ਦੂੰਗੀ। ਕੜ੍ਹੀ ਵੀ ਪਈ ਆ, ਸਾਹਿਬ ਜੀ ਨੇ ਖਾਧੀ ਕੜ੍ਹੀ ਆ ਕੇ, ਤੇ ਕੜ੍ਹੀ ਬੜੀ ਟੇਸਟੀ ਬਣੀ ਆ। ਇਹ ਪ੍ਰੀਕਸ਼ਿਤ ਪਾ ਕੇ ਗਿਆ ਕੜ੍ਹੀ, ਕੌਲੀ 'ਚ ਪਾ ਕੇ ਲੈ ਕੇ ਗਿਆ ਆਪਣੇ ਪਾਪਾ ਲਈ। ਤੇ ਇੱਦਾਂ ਅਣਗਹਿਲੀ ਜਿਹੀ ਕਰਦੇ ਬੱਚੇ, ਚਲੋ ਕੋਈ ਨਹੀਂ। ਹੁਣ ਮੈਂ ਜਲਦੀ ਜਲਦੀ ਆਪਣਾ ਕੰਮ ਨਿਬੇੜ ਲਵਾਂ। ਤੇ ਬਸ ਜੀ, ਇੱਧਰ ਤੜਕਾ ਵੀ ਮੇਰਾ ਭੁੱਜ ਹੀ ਗਿਆ ਤਕਰੀਬਨ, ਤੇ ਕੰਮ ਮੇਰਾ ਸਾਰਾ ਹੋ ਗਿਆ ਸੀਗਾ। ਤੇ ਸ਼ਾਮ ਨੂੰ ਕਾਫੀ ਕੰਮ ਨਿਕਲ ਆਉਂਦਾ, ਜਿੱਦਾਂ ਸਵੇਰੇ ਸਵੇਰੇ ਤੇ ਸ਼ਾਮ ਨੂੰ ਕਾਫੀ ਕੰਮ ਹੋ ਜਾਂਦੇ ਆ। ਤੇ ਬਸ ਸਾਗ ਮੇਰਾ ਬਹੁਤ ਵਧੀਆ ਬਣਿਆ, ਟੇਸਟੀ ਬਣਿਆ ਸਾਗ। ਥੋੜ੍ਹਾ ਪਤਲਾ ਲੱਗਦਾ ਸੀ ਪਰ ਬਾਅਦ 'ਚ ਹੋ ਗਿਆ ਸੀਗਾ ਸਹੀ, ਜਦੋਂ ਤੜਕਾ ਵਿੱਚ ਪਾਇਆ ਨਾ ਫਿਰ ਬਿਲਕੁਲ ਸਹੀ ਹੋ ਗਿਆ ਸੀਗਾ। ਤੇ ਇੱਥੇ ਮੈਂ ਅੱਲਣ ਵੀ ਪਕਾ ਲਿਆ ਸੀਗਾ ਤੇ ਤੜਕਾ ਵੀ ਪਾਤਾ ਵਿੱਚ, ਤੇ ਜਿਹੜੇ ਭਾਂਡੇ ਪਏ ਸੀਗੇ ਮੈਂ ਨਾਲ ਦੇ ਨਾਲ ਧੋ ਦਿੱਤੇ ਆ। ਤੇ ਤੁਸੀਂ ਵੀ ਆ ਜਾਓ ਜੀ, ਸਾਗ ਬਣ ਕੇ ਤਿਆਰ ਆ ਤੇ ਬੜਾ ਟੇਸਟੀ ਸਾਗ ਬਣਿਆ ਸੀ। ਸਾਹਿਬ ਜੀ ਲਈ ਬਣਾਈ ਸੀ ਮੱਕੀ ਦੀ ਰੋਟੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਕਰ ਲਓ, ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤੇ ਖਾਂਦੇ ਆ ਟੇਸਟੀ ਟੇਸਟੀ ਰੋਟੀ ਹੁਣ ਬੈਠ ਕੇ ਆਰਾਮ ਦੇ ਨਾਲ, ਤੇ ਉਸ ਤੋਂ ਬਾਅਦ ਪੀਵਾਂਗੇ ਇੱਕ ਇੱਕ ਕੱਪ ਦੁੱਧ ਦਾ। ਤੇ ਫਿਰ ਇਸ ਵੀਡੀਓ ਨੂੰ ਮੈਂ ਇੱਥੇ ਰੋਕਦੀ ਹਾਂ। Bye bye.